ਫਰਵਰੀ ਉੱਨੀ ਸੌ ਉਣੰਚਾਸ, ਪੁਲਿਸ ਇੰਗਲੈਂਡ ਦੇ ਵੈਸਟ ਸਸੈਕਸ ਇਲਾਕੇ 'ਚ ਇੱਕ ਘਰ 'ਚ ਵੜਦੀ ਹੈ। ਘਰ ਦੇ ਅੰਦਰ ਵੜਦੇ ਹੀ ਪੁਲਿਸ ਨੂੰ ਇਹ ਜਿਹੜੀ ਅਜੀਬ ਤਰ੍ਹਾਂ ਦੀ ਸਮੈਲ ਆਉਣ ਲੱਗਦੀ ਹੈ। ਇਹ ਸਮੈਲ ਕੈਮੀਕਲ, ਸੜੇ ਹੋਏ ਮਾਸ ਤੇ ਖੂਨ ਦੀ ਮਿਲੀ ਜੁਲੀ ਜਿਹੀ ਸਮੈਲ ਸੀਗੀ। ਇਸ ਘਰ 'ਚ ਪੁਲਿਸ ਨੂੰ ਕਈ ਅਜੀਬੋ-ਗਰੀਬ ਸਮਾਨ ਮਿਲਦਾ ਹੈ। ਇਸ ਦੇ ਵਿੱਚ ਇੱਕ ਡਰਮ ਹੁੰਦਾ ਆ। ਡਰਮ ਆ ਜਿਹੜਾ ਕਰੀਬਨ ਚਾਲੀ ਗੈਲਨ ਦਾ ਹੁੰਦਾ ਆ। ਇਹ ਪੂਰਾ ਦਾ ਪੂਰਾ ਤੇਜ਼ਾਬ ਦੇ ਨਾਲ, ਯਾਨੀ ਕਿ ਐਸਿਡ ਦੇ ਨਾਲ ਭਰਿਆ ਹੋਇਆ ਸੀ। ਉਸ ਡਰਮ ਦੇ ਆਸੇ-ਪਾਸੇ ਪੁਲਿਸ ਵੇਖਦੀ ਹੈ ਤਾਂ ਹੈਰਤ 'ਚ ਪੈ ਜਾਂਦੀ ਹੈ। ਇੱਥੇ ਇੱਕ ਇਨਸਾਨ ਦਾ ਪੈਰ ਪਿਆ ਹੋਇਆ ਸੀ, ਪਿਘਲੀ ਹੋਈ ਇਨਸਾਨ ਦੀ ਚਰਬੀ ਮਿਲਦੀ ਹੈ ਤੇ ਕੁਝ ਦੰਦ ਮਿਲਦੇ ਹੈ। ਪੁਲਿਸ ਨੂੰ ਸਮਝ ਆ ਜਾਂਦਾ ਹੈ ਕਿ ਇਸ ਤੇਜ਼ਾਬ ਦੇ ਨਾਲ, ਇਸ ਐਸਿਡ ਦੇ ਨਾਲ ਕੀ ਕੀਤਾ ਗਿਆ ਹੋ ਸਕਦਾ ਹੈ। ਇਹ ਜੋ ਵੀ ਸ਼ਖਸ ਸੀ, ਜਿਹਦਾ ਵੀ ਇਹ ਘਰ ਸੀ, ਉਹਨੇ ਕਿਸੇ ਦਾ ਖੂਨ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਇਸ ਡਰਮ 'ਚ ਪਾਇਆ ਸੀ ਤੇ ਕ੍ਰਾਈਮ ਨੂੰ ਛੁਪਾਉਣ ਦੇ ਲਈ ਉਹਨੇ ਇਹ ਸਭ ਕੁਝ ਕੀਤਾ ਸੀ। ਇਸ ਸ਼ਖਸ ਦਾ ਨਾਮ ਸੀਗਾ ਜੌਨ ਜਾਰਜ ਹੈਕ। ਸਤਿ ਸ਼੍ਰੀ ਅਕਾਲ ਦਰਸ਼ਕੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ True crime case ਦੇ ਇੱਕ ਨਵੇਂ ਐਪੀਸੋਡ 'ਚ। ਅੱਜ ਦੀ ਕਹਾਣੀ ਉਸ ਸਨਕੀ ਸੀਰੀਅਲ ਕਿਲਰ ਦੀ ਹੈ ਜਿਹਦਾ ਕ੍ਰਾਈਮ ਦਾ ਗ੍ਰਾਫ ਤਾਂ ਸ਼ੁਰੂ ਹੁੰਦਾ ਆ ਧੋਖੇਬਾਜ਼ੀ, ਫਰਾਡ ਤੋਂ, ਪਰ ਇਹ ਗ੍ਰਾਫ ਇੱਕ ਰੋਜ਼ ਤੇਜ਼ਾਬ ਦੇ ਭਰੇ ਡਰਮ ਦੇ ਵਿੱਚ ਜਾ ਪਹੁੰਚਿਆ। ਕਿਉਂ, ਕਿਵੇਂ, ਅੱਜ ਇਸ ਕਹਾਣੀ 'ਚ ਅਸੀਂ ਤੁਹਾਨੂੰ ਦੱਸਾਂਗੇ। ਇੰਗਲੈਂਡ ਦਾ ਲਿੰਕਨ ਸ਼ਹਿਰ, ਇੱਥੋਂ ਦੇ ਸਟੈਨਫੋਰਡ 'ਚ ਚੌਵੀ ਜੁਲਾਈ ਉੱਨੀ ਸੌ ਨੌ ਨੂੰ ਜੌਨ ਜਾਰਜ ਹੈਕ ਨਾਮ ਦੇ ਬੱਚੇ ਦਾ ਜਨਮ ਹੁੰਦਾ ਆ। ਜੌਨ ਦਾ ਪਰਿਵਾਰ ਸੀਗਾ ਕਾਫੀ ਕੰਜ਼ਰਵੇਟਿਵ, ਰਿਲੀਜੀਅਸ ਸੀਗਾ ਤੇ ਕਾਫੀ ਸਟ੍ਰਿਕਟ ਵੀ ਸੀ। ਜੌਨ ਦਾ ਬਚਪਨ ਤੋਂ ਹੀ ਉਹ ਕਾਫੀ ਵਧੀਆ ਬੱਚਾ ਸੀਗਾ। ਬਚਪਨ ਤੋਂ ਉਹਦੀ ਪਰਸਨੈਲਿਟੀ ਐਵੇਂ ਦੀ ਸੀ ਕਿ ਸਾਰੇ ਹੀ ਉਹਨੂੰ ਬਹੁਤ ਛੇਤੀ ਪਸੰਦ ਕਰ ਲੈਂਦੇ ਸੀਗੇ, ਚਾਹੇ ਰਿਸ਼ਤੇਦਾਰ ਹੋਣ ਜਾਂ ਫਿਰ ਉਹਨਾਂ ਦੇ ਕਰੀਬੀ ਦੋਸਤ ਰਹੇ ਹੋਣ। ਜੌਨ ਸਾਰਿਆਂ ਦਾ ਫੇਵਰੇਟ ਹੁੰਦਾ ਸੀ। ਹਾਲਾਂਕਿ ਘਰ ਵਿੱਚ ਸਟ੍ਰਿਕਟਨੈਸ ਦੇ ਕਾਰਨ ਜੌਨ ਆ ਜਿਹੜਾ ਜ਼ਿੱਦੀ ਕਿਸਮ ਦਾ ਬਣ ਗਿਆ ਸੀ, ਪਰ ਥੋੜ੍ਹਾ ਵੱਡਾ ਹੋਣ 'ਤੇ ਜੌਨ ਦੇ ਕਦਮ ਸੀਗੇ ਜਿਹੜੇ ਉਹ ਕ੍ਰਾਈਮ ਦੀ ਦੁਨੀਆ ਵੱਲ ਸੀਗੇ ਜਿਹੜੇ ਜਾਣੇ ਉਹ ਸ਼ੁਰੂ ਹੋ ਜਾਂਦੇ ਆ। ਛੋਟੀ ਮੋਟੀ ਚੋਰੀ, ਧੋਖਾਧੜੀ ਤੋਂ ਉਹਨੇ ਆਪਣੇ ਕ੍ਰਾਈਮ ਦੀ ਸ਼ੁਰੂਆਤ ਕੀਤੀ। ਉਹ ਨਕਲੀ ਡਾਕੂਮੈਂਟਸ ਬਣਾਉਣ 'ਚ ਬਹੁਤ ਮਾਹਿਰ ਸੀਗਾ ਤੇ ਉਹਨੇ ਕਈ ਵਾਰ ਇਸ ਦੇ ਜ਼ਰੀਏ ਪੈਸੇ ਵੀ ਕਮਾਏ ਸੀਗੇ। ਇਸ ਦੌਰਾਨ ਜੌਨ ਨੇ ਵਿਆਹ ਵੀ ਕਰ ਲਿਆ, ਪਰ ਉਹਦੇ ਘਰ ਵਾਲਿਆਂ ਨੂੰ ਤੇ ਉਹਦੀ ਵਾਈਫ ਨੂੰ ਉਹਦੇ ਇਹਨਾਂ ਕਾਰਨਾਮਿਆਂ ਦਾ ਕੁਝ ਵੀ ਉਹਨਾਂ ਨੂੰ ਪਤਾ ਨਹੀਂ ਸੀ। ਤਾਂ ਜੌਨ ਜਿਵੇਂ ਹੀ ਪੱਚੀ ਸਾਲ ਦਾ ਹੁੰਦਾ ਆ, ਇੱਕ ਦਿਨ ਪੁਲਿਸ ਉਹਨੂੰ ਇੱਕ ਫਰਾਡ ਦੇ ਮਾਮਲੇ 'ਚ ਫੜ ਲੈਂਦੀ ਹੈ ਤੇ ਉਹਨੂੰ ਦੋ ਸਾਲ ਦੀ ਸਜ਼ਾ ਹੋ ਜਾਂਦੀ ਹੈ। ਜਿਸ ਤੋਂ ਬਾਅਦ ਜਦੋਂ ਜੌਨ ਬਾਹਰ ਨਿਕਲਦਾ ਆ ਤੇ ਕਾਫੀ ਕੁਝ ਬਦਲ ਚੁੱਕਿਆ ਹੁੰਦਾ ਆ। ਉਹਦੇ ਪਰਿਵਾਰ ਵਾਲੇ ਉਹ ਤੋਂ ਮੂੰਹ ਮੋੜ ਲੈਂਦੇ ਆ ਤੇ ਉਹਦੀ ਘਰ ਦੀ ਵੀ ਉਹਨੂੰ ਹੁਣ ਛੱਡ ਕੇ ਜਾ ਚੁੱਕੀ ਸੀ। ਇਸ ਗੱਲ ਨੇ ਜੌਨ ਨੂੰ ਕਾਫੀ ਪਰੇਸ਼ਾਨ ਕੀਤਾ। ਇਸ ਤੋਂ ਬਾਅਦ ਜੌਨ ਨੇ ਆਪਣਾ ਉਹ ਸ਼ਹਿਰ ਛੱਡਤਾ ਤੇ ਉਹ ਲੰਡਨ ਚਲਾ ਗਿਆ।
ਇੱਥੇ ਜਾ ਕੇ ਉਹਨੇ ਡਰਾਈਵਰੀ ਦਾ ਕੰਮ ਸ਼ੁਰੂ ਕੀਤਾ, ਪਰ ਲੰਡਨ ਆਉਣ ਤੋਂ ਬਾਅਦ ਇੱਕ ਵਾਰ ਫਿਰ ਜੌਨ ਸੀਗਾ ਜਿਹੜਾ ਇਲੀਗਲ ਕੰਮਾਂ 'ਚ ਪੈ ਗਿਆ ਸੀਗਾ। ਇੱਕ ਵਾਰ ਫਿਰ ਉਹ ਜੇਲ੍ਹ ਪਹੁੰਚ ਗਿਆ ਤੇ ਇਸ ਵਾਰ ਉਹ ਸਿੱਧੇ ਚਾਰ ਸਾਲ ਦੇ ਲਈ ਜੇਲ੍ਹ 'ਚ ਚਲਾ ਗਿਆ। ਜੇਲ੍ਹ ਆਉਣ ਤੋਂ ਬਾਅਦ ਜਿੱਥੇ ਕੁਝ ਕੈਦੀਆਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ ਆ, ਉਹ ਸੋਚਦੇ ਆ ਕਿ ਜੇਲ੍ਹ ਤੋਂ ਬਾਹਰ ਨਿਕਲ ਕੇ ਉਹ ਇੱਕ ਨਵੀਂ ਜ਼ਿੰਦਗੀ ਇਮਾਨਦਾਰੀ ਦੇ ਨਾਲ ਸ਼ੁਰੂ ਕਰਨਗੇ, ਉੱਥੇ ਹੀ ਜਿਹੜਾ ਜੌਨ ਸੀਗਾ ਉਹ ਸੋਚਦਾ ਆ ਕਿ ਉਹ ਤੋਂ ਹਰ ਵਾਰ ਗਲਤੀ ਕਿੱਥੇ ਰਹਿ ਜਾਂਦੀ ਹੈ, ਉਹਨੂੰ ਹਰ ਵਾਰ ਜੇਲ੍ਹ 'ਚ ਆਉਣਾ ਕਿਉਂ ਪੈਂਦਾ ਆ। ਤਾਂ ਫਿਰ ਉਹਦੇ ਦਿਮਾਗ 'ਚ ਇੱਕ ਫਤੂਰ ਆਉਂਦਾ ਆ, ਇੱਕ ਆਈਡੀਆ ਆਉਂਦਾ ਆ। ਉਹਨੂੰ ਹੁਣ ਸਮਝ ਆ ਗਿਆ ਸੀਗਾ ਕਿ ਉਹ ਉਹ ਤੋਂ ਗਲਤੀ ਰਹਿੰਦੀ ਹੈ ਕਿ ਉਹ ਆਪਣੇ ਸ਼ਿਕਾਰ ਨੂੰ ਜਿਹੜਾ ਉਹ ਛੱਡ ਦਿੰਦਾ ਆ, ਜਿੰਦਾ ਛੱਡ ਦਿੰਦਾ ਆ, ਇਸ ਲਈ ਉਹ ਹਮੇਸ਼ਾ ਫੜਿਆ ਜਾਂਦਾ ਆ। ਤਾਂ ਹੁਣ ਜੌਨ ਸੀਗਾ ਜਿਹੜਾ ਉਹ ਜੇਲ੍ਹ 'ਚ ਇਹ ਪਲਾਨ ਕਰਨਾ ਸ਼ੁਰੂ ਕਰਦਾ ਹੈ, ਜੇਲ੍ਹ 'ਚ ਨਿਕਲਣ ਤੋਂ ਬਾਅਦ ਉਹ ਕਿਵੇਂ ਆਪਣੇ ਸ਼ਿਕਾਰ ਨੂੰ ਹੈ ਜਿਹੜਾ ਉਹ ਠਿਕਾਣੇ ਲਾਏਗਾ, ਫਿਰ ਉਹਦੇ ਨਾਲ ਕੀ ਕੁਛ ਕਰੇਗਾ। ਜੇਲ੍ਹ 'ਚ ਰਹਿੰਦਿਆਂ ਉਹਨੇ ਕੁਛ ਜਿਹੜੇ ਆਹ ਮਰਡਰ ਹੁੰਦੇ ਆ, ਇਹਨਾਂ 'ਤੇ ਕਿਤਾਬਾਂ ਲਿਖੀਆਂ ਹੋਈਆਂ ਸੀਗੀਆਂ, ਉਹ ਪੜ੍ਹਨੀਆਂ ਉਹਨੇ ਸ਼ੁਰੂ ਕੀਤੀਆਂ। ਉਹਨੇ ਇਹਨਾਂ ਤੋਂ ਆਈਡੀਆਜ਼ ਲੈਣੇ ਸ਼ੁਰੂ ਕੀਤੇ ਕਿ ਆਪਣੇ ਸ਼ਿਕਾਰ ਨੂੰ ਕਿਸ-ਕਿਸ ਤਰੀਕੇ ਦੇ ਨਾਲ ਹੈ ਜਿਹੜਾ ਉਹ ਖਤਮ ਕੀਤਾ ਜਾ ਸਕਦਾ ਆ। ਚਾਰ ਸਾਲ ਲਗਾਤਾਰ ਉਹਨੇ ਇੱਥੇ ਰਹਿ ਕੇ ਇਹ ਤਮਾਮ ਕਿਤਾਬਾਂ ਸੀਗੀਆਂ ਜਿਹੜੀਆਂ ਉਹ ਪੜ੍ਹ ਲਈਆਂ। ਹੁਣ ਜੇਲ੍ਹ ਤੋਂ ਬਾਹਰ ਆਉਣ ਦੇ ਟਾਈਮ ਤੱਕ ਉਹ ਜਾਣ ਚੁੱਕਿਆ ਸੀਗਾ ਕਿ ਨਾ ਸਿਰਫ ਲਾਸ਼ ਦੇ ਨਾਲ ਉਹ ਕੀ ਕੀ ਕਰ ਸਕਦਾ ਆ, ਬਲਕਿ ਇੱਕ ਪਰਫੈਕਟ ਕ੍ਰਾਈਮ ਨੂੰ ਉਹ ਕਿਵੇਂ ਅੰਜਾਮ ਦੇ ਸਕਦਾ ਆ। ਤਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਜੌਨ ਨੂੰ ਜਿਹੜਾ ਆ ਅਕਾਊਂਟ ਦੇ ਨਾਲ ਰਿਲੇਟਡ ਇੱਕ ਨੌਕਰੀ ਮਿਲ ਜਾਂਦੀ ਹੈ। ਇਸ ਦੌਰਾਨ ਇੱਕ ਦਿਨ ਉਹ ਇੱਕ ਸ਼ਖਸ ਨੂੰ ਮਿਲਦਾ ਆ ਜਿਹਦਾ ਨਾਮ ਹੁੰਦਾ ਆ ਵਿਲੀਅਮ ਮੈਕਵਨ, ਜਿਹਦੇ ਲਈ ਉਹ ਡਰਾਈਵਰੀ ਦਾ ਕੰਮ ਕਰਨਾ ਜਿਹੜਾ ਆ ਸ਼ੁਰੂ ਕਰਦਾ ਆ। ਇਸ ਮੁਲਾਕਾਤ ਦੇ ਦੌਰਾਨ ਵਿਲੀਅਮ ਨੇ ਜੌਨ ਨੂੰ ਦੱਸਿਆ ਕਿ ਉਹਨੇ ਕਿਵੇਂ ਕੁਝ ਹੀ ਸਮੇਂ 'ਚ ਬਹੁਤ ਸਾਰੀਆਂ ਪ੍ਰੋਪਰਟੀਆਂ ਸੀਗੀਆਂ ਜਿਹੜੀਆਂ ਉਹ ਖੜ੍ਹੀਆਂ ਕਰ ਲਈਆਂ ਆ। ਇਸ ਤੋਂ ਬਾਅਦ ਉਹ ਹਰ ਮਹੀਨੇ ਕਿੰਨਾ ਜ਼ਿਆਦਾ ਜਿਹੜਾ ਆ ਰੈਂਟ ਉਹਦੇ ਕੋਲ ਆਉਣ ਲੱਗ ਗਿਆ ਆ। ਇਹ ਸੁਣ ਕੇ ਜੌਨ ਨੂੰ ਹੁਣ ਜਲਨ ਹੋਣ ਲੱਗਦੀ ਹੈ। ਜੌਨ ਦੀ ਜੌਬ ਬਹੁਤ ਵਧੀਆ ਸੀਗੀ, ਕਾਫੀ ਪੈਸੇ ਉਹ ਕਮਾ ਰਿਹਾ ਸੀ, ਪਰ ਇੱਥੇ ਜੋ ਕੁਝ ਵੀ ਵਿਲੀਅਮ ਦੇ ਕੋਲ ਸੀ ਉਹ ਸਭ ਕੁਝ ਉਹ ਆਪਣੇ ਲਈ ਪਾਣਾ ਚਾਹੁੰਦਾ ਸੀਗਾ। ਤਾਂ ਕੁਝ ਹੀ ਦਿਨਾਂ ਤੋਂ ਬਾਅਦ ਉੱਨੀ ਸੌ ਚੁਤਾਲੀ 'ਚ ਇੱਕ ਵਾਰ ਫੇਰ ਜਿਹੜਾ ਜੌਨ ਆ ਉਹ ਵਿਲੀਅਮ ਨੂੰ ਮਿਲਦਾ ਆ ਤੇ ਬਹੁਤ ਹੀ ਸ਼ਾਤਿਰ ਤਰੀਕੇ ਦੇ ਨਾਲ ਬਹੁਤ ਵੱਡੇ ਪਲਾਨ ਦੇ ਤਹਿਤ ਉਹ ਕੀ ਕਰਦਾ ਆ, ਬੇਸਮੈਂਟ ਦੇ ਵਿੱਚ ਵਿਲੀਅਮ ਨੂੰ ਬੁਲਾਉਂਦਾ ਆ। ਬੇਸਮੈਂਟ 'ਚ ਉਹਨੂੰ ਬੁਲਾ ਕੇ ਉਹਦੀ ਹੱਤਿਆ ਕਰ ਦਿੰਦਾ ਆ। ਤੇ ਜੇਲ੍ਹ 'ਚ ਰਹਿ ਕੇ ਜੌਨ ਨੇ ਜੋ ਕੁਝ ਵੀ ਸਿੱਖਿਆ ਹੁੰਦਾ ਆ ਉਹ ਸਭ ਕੁਝ, ਯਾਨੀ ਲਾਸ਼ ਨੂੰ ਕਿਵੇਂ ਠਿਕਾਣੇ ਲਾਉਣਾ ਆ ਤੇ ਕਿਵੇਂ ਤੇਜ਼ਾਬ ਜਾਂ ਐਸਿਡ ਦਾ ਯੂਜ਼ ਕਰਨਾ ਆ। ਤਾਂ ਜੋ ਜੌਨ ਨੇ ਵਿਲੀਅਮ ਨੂੰ ਹੈ ਹੁਣ ਇੱਕ ਡਰਮ ਦੇ ਵਿੱਚ ਭਰ ਦਿੱਤਾ ਉਹਨੂੰ ਖਤਮ ਕਰਨ ਤੋਂ ਬਾਅਦ, ਜੋ ਡਰਮ ਸੀਗਾ ਜਿਹੜਾ ਐਸਿਡ ਦੇ ਨਾਲ ਭਰਿਆ ਹੋਇਆ ਸੀਗਾ।
ਤੇ ਉਹਨੂੰ ਉਹਦੇ ਵਿੱਚ ਸੁੱਟਣ ਤੋਂ ਬਾਅਦ ਉਹ ਚਲਾ ਜਾਂਦਾ ਆ। ਦੋ ਦਿਨ ਬਾਅਦ ਜਦੋਂ ਵਾਪਸ ਆ ਕੇ ਉਸ ਡਰਮ ਨੂੰ ਵੇਖਦਾ ਆ, ਤਾਂ ਉੱਥੇ ਹੁਣ ਵਿਲੀਅਮ ਦਾ ਨਾਮੋ ਨਿਸ਼ਾਨ ਸੀਗਾ ਜਿਹੜਾ ਉਹ ਗਾਇਬ ਹੋ ਚੁੱਕਿਆ ਸੀਗਾ। ਐਸਿਡ ਸਿਰਫ ਗਾੜ੍ਹਾ ਹੋ ਚੁੱਕਿਆ ਸੀਗਾ ਤੇ ਹੋਰ ਕੁਝ ਨਹੀਂ। ਹੁਣ ਜੌਨ ਨੂੰ ਸੀਗੀ ਜਿਹੜੀ ਉਹ ਉਮੀਦ ਲੱਗਣ ਲੱਗਦੀ ਹੈ ਕਿ ਉਹ ਬਿਨਾਂ ਸਬੂਤ ਛੱਡੇ ਹੁਣ ਜਿਹੜਾ ਆ ਉਹ ਮਰਡਰ ਕਰ ਸਕਦਾ ਆ ਤੇ ਇੱਕ ਬਿਲਕੁਲ ਪਰਫੈਕਟ ਕ੍ਰਾਈਮ ਨੂੰ ਉਹ ਅੰਜਾਮ ਦੇ ਸਕਦਾ ਹੈ। ਉਹਨੂੰ ਇਹ ਸਭ ਕੁਝ ਕਰਨ ਤੇ ਬਹੁਤ ਹੀ ਪ੍ਰਾਊਡ ਫੀਲ ਹੋ ਰਿਹਾ ਸੀਗਾ। ਜੌਨ ਨੇ ਵਿਲੀਅਮ ਦੇ ਜਿਹੜੇ ਕੁਝ ਪੈਸੇ ਲਏ, ਉਹਦੀਆਂ ਜੋ ਪ੍ਰਾਪਰਟੀ ਸੀਗੀਆਂ ਉਹ ਵੇਚ ਕੇ ਉਹਨੇ ਬਹੁਤ ਸਾਰੇ ਪੈਸੇ ਕਮਾਏ। ਤੇ ਹੁਣ ਇੱਥੇ ਜਿਹੜਾ ਵਿਲੀਅਮ ਸੀਗਾ, ਉਹਦੇ ਘਰ ਵਾਲਿਆਂ ਨੂੰ ਜਿਹੜਾ ਆ ਉਹ ਦੱਸਦਾ ਆ ਜੌਨ ਕਿ ਵਿਲੀਅਮ ਤਾਂ ਕਿਤੇ ਭੱਜ ਗਿਆ ਆ। ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਵੀ ਜਦੋਂ ਉਹ ਵਾਪਸ ਨਹੀਂ ਆਉਂਦਾ, ਤਾਂ ਵਿਲੀਅਮ ਦੇ ਪਰਿਵਾਰ ਵਾਲਿਆਂ ਨੂੰ ਇਹ ਜਿਹੜਾ ਹੁਣ ਸ਼ੱਕ ਹੋਣ ਲੱਗਦਾ ਆ ਜੌਨ ਤੇ ਕਿ ਜੌਨ ਨੇ ਹੀ ਉਹਨੂੰ ਕੁਛ ਨਾ ਕੁਛ ਕੀਤਾ ਆ। ਹੁਣ ਜੌਨ ਕੀ ਕਰਦਾ ਆ, ਹੁਣ ਵਿਲੀਅਮ ਦੇ ਘਰ ਵਾਲਿਆਂ ਨੂੰ ਵੀ ਹੈ ਜਿਹੜਾ ਉਹ ਖਤਮ ਕਰ ਦਿੰਦਾ ਆ ਤੇ ਉਹਨਾਂ ਦੀਆਂ ਲਾਸ਼ਾਂ ਦੇ ਨਾਲ ਵੀ ਉਹੀ ਕੁਝ ਕਰਦਾ ਆ ਜੋ ਉਹਨੇ ਵਿਲੀਅਮ ਦੀ ਲਾਸ਼ ਦੇ ਨਾਲ ਕੀਤਾ ਹੁੰਦਾ ਆ। ਹੁਣ ਕਾਫੀ ਸਮਾਂ ਐਵੇਂ ਹੀ ਬੀਤਦਾ ਰਿਹਾ, ਉਹਦੇ ਤੇ ਕਿਸੇ ਨੂੰ ਨਾ ਤਾਂ ਕੋਈ ਸ਼ੱਕ ਹੁੰਦਾ ਆ ਤੇ ਨਾ ਹੀ ਹੁਣ ਉਹ ਕਿਸੇ ਤੋਂ ਡਰਦਾ ਸੀਗਾ, ਕਿਉਂਕਿ ਉਹਨੂੰ ਪਤਾ ਸੀਗਾ ਕਿ ਜੇ ਲਾਸ਼ ਹੀ ਨਾ ਮਿਲੇਗੀ ਤਾਂ ਉਹਦੇ ਤੇ ਕੋਈ ਕੇਸ ਹੀ ਨਹੀਂ ਬਣੇਗਾ। ਤੇ ਇਸੇ ਤਰ੍ਹਾਂ ਸਮਾਂ ਬੀਤਦਾ ਰਿਹਾ। ਹੁਣ ਉਹਨੇ ਕੀ ਕੀਤਾ, ਵਿਲੀਅਮ ਤੇ ਉਹਦੇ ਘਰ ਵਾਲਿਆਂ ਨੂੰ ਖਤਮ ਕਰਕੇ ਉਹਨਾਂ ਦੀ ਸਾਰੀ ਪ੍ਰਾਪਰਟੀ ਤੇ ਪੈਸੇ ਜਿਹੜੇ ਆਪਣੇ ਕਬਜ਼ੇ ਵਿੱਚ ਕਰ ਲਏ। ਤਾਂ ਹੁਣ ਇਸ ਤੋਂ ਬਾਅਦ ਜੌਨ ਆ ਉਹ ਇੱਕ ਹੋਟਲ 'ਚ ਰਹਿਣਾ ਸ਼ੁਰੂ ਕਰ ਦਿੰਦਾ ਆ। ਹਾਲਾਂਕਿ ਜਿੰਨਾ ਕੈਸ਼ ਸੀ ਉਹ ਸਭ ਕੁਝ ਉਹ ਜੂਏ 'ਚ ਹਾਰ ਚੁੱਕਿਆ ਸੀਗਾ। ਇਸ ਤੋਂ ਬਾਅਦ ਜੌਨ ਹੋਰ ਪੈਸੇ ਸੀਗੇ ਜਿਹੜੇ ਉਹ ਪਾਣਾ ਚਾਹੁੰਦਾ ਸੀਗਾ ਕਿ ਕਿਸੇ ਤਰੀਕੇ ਨਾਲ ਹੋਰ ਪੈਸੇ ਹਾਸਲ ਕੀਤੇ ਜਾਣ। ਤਾਂ ਹੁਣ ਉਹਨੇ ਇੱਕ ਹੋਰ ਅਮੀਰ ਕਪਲ ਲੱਭਿਆ ਤੇ ਕੁਛ ਟਾਈਮ ਬਾਅਦ ਉਹਨਾਂ ਦੇ ਨਾਲ ਵੀ ਉੱਦਾਂ ਹੀ ਸਭ ਕੁਝ ਕੀਤਾ, ਉਹਨਾਂ ਦੇ ਪੈਸੇ ਜਿਹੜੇ ਆਪਣੇ ਹਥਿਆ ਲਏ ਤੇ ਆਪਣਾ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੌਨ ਦੇ ਖੂਨ ਕਰਨ ਦਾ ਤਰੀਕਾ ਕਾਫੀ ਦਿਲਚਸਪ ਸੀ। ਉਹ ਤਸੱਲੀ ਦੇ ਨਾਲ ਪਹਿਲਾਂ ਆਪਣੇ ਸ਼ਿਕਾਰ ਨੂੰ ਲੱਭਦਾ, ਉਹਨਾਂ ਦੇ ਨਾਲ ਇਹ ਜਿਹੜੀ ਦੋਸਤੀ ਕਰਦਾ ਤੇ ਉਸ ਤੋਂ ਬਾਅਦ ਉਹਨਾਂ ਦਾ ਹਮਦਰਦ ਬਣਦਾ ਤੇ ਇਸ ਤੋਂ ਬਾਅਦ ਉਹਨੂੰ ਮੌਕਾ ਜਦੋਂ ਵੀ ਮਿਲਦਾ ਉਹਨਾਂ ਨੂੰ ਲੁੱਟ ਲੈਂਦਾ ਤੇ ਫਿਰ ਉਹਨਾਂ ਦੀ ਜਾਨ ਲੈ ਲੈਂਦਾ। ਤੇ ਇਸੇ ਤਰ੍ਹਾਂ ਹੀ ਉਹਨੇ ਪੰਜ ਸੀਗੇ ਜਿਹੜੇ ਉਹ ਮਰਡਰ ਕੀਤੇ ਸੀਗੇ। ਇਸ ਤੋਂ ਬਾਅਦ ਜੌਨ ਦੇ ਕੋਲ ਹੁਣ ਕਾਫੀ ਪੈਸਾ, ਦੌਲਤ, ਸ਼ੌਹਰਤ ਸਭ ਕੁਝ ਆ ਚੁੱਕਿਆ ਸੀਗਾ। ਇਸ ਦੌਰਾਨ ਉਹਦੀ ਇੱਕ ਗਰਲਫ੍ਰੈਂਡ ਵੀ ਬਣ ਚੁੱਕੀ ਸੀਗੀ, ਜਿਹਨੂੰ ਕਾਨੋ ਕਾਨ ਖਬਰ ਨਹੀਂ ਕਦੇ ਵੀ ਹੋਣ ਦਿੱਤੀ ਜੌਨ ਨੇ ਕਿ ਉਹ ਕੀ ਕਰਦਾ ਆ। ਉਹ ਆਰਾਮ ਦੇ ਨਾਲ ਆਪਣੀ ਸੋਸ਼ਲ ਲਾਈਫ ਸੀਗੀ ਜਿਹੜੀ ਉਹ ਜੀ ਰਿਹਾ ਸੀਗਾ, ਜਿੱਥੇ ਲੋਕ ਉਹਨੂੰ ਪਹਿਲੀ ਨਜ਼ਰ 'ਚ ਹੀ ਪਸੰਦ ਕਰ ਲੈਂਦੇ ਸੀਗੇ ਤੇ ਉਸ ਤੋਂ ਇੰਪ੍ਰੈਸ ਹੋ ਜਾਂਦੇ ਸੀਗੇ। ਇਸੇ ਦੌਰਾਨ ਜੌਨ ਨੇ ਇੱਕ ਬਹੁਤ ਵੱਡਾ ਘਰ ਵੀ ਖਰੀਦ ਲਿਆ, ਜਿੱਥੇ ਉਹਨੇ ਬਹੁਤ ਸਾਰਾ ਤੇਜ਼ਾਬ ਤੇ ਕਈ ਸਾਰੇ ਡਰੱਗਸ ਤੇ ਐਵੇਂ ਦਾ ਬਹੁਤ ਸਾਰਾ ਸਮਾਨ ਇਕੱਠਾ ਕੀਤਾ ਸੀ ਜੋ ਉਹਦੇ ਕੰਮ ਆਉਣਾ ਸੀਗਾ।
ਇਹ ਸਭ ਕੁਝ ਕਰਨ 'ਚ, ਯਾਨੀ ਲਾਸ਼ਾਂ ਨੂੰ ਠਿਕਾਣੇ ਲਗਾਉਣ 'ਚ, ਉਹਨੇ ਇਹ ਜਿਹੜਾ ਘਰ ਲਿਆ ਸੀਗਾ, ਇਹ ਇੱਕ ਸੁਨਸਾਨ ਇਲਾਕੇ 'ਚ ਉਹਨੇ ਖਰੀਦਿਆ ਸੀਗਾ। ਜੌਨ ਦਾ ਜੋ ਆਖਰੀ ਸ਼ਿਕਾਰ ਬਣੀ ਸੀਗੀ, ਉਹ ਸੀਗੀ ਓਲਿਵ ਡੋਰਾਨ। ਇੱਕ ਬਹੁਤ ਹੀ ਅਮੀਰ ਵਿਧਵਾ ਔਰਤ ਸੀਗੀ ਉਹ। ਉਹਨੂੰ ਇੱਕ ਹੋਟਲ 'ਚ ਮਿਲੀ ਸੀ। ਆਖਰੀ ਸ਼ਿਕਾਰ ਇਸ ਲਈ ਕਿਉਂਕਿ ਇਸ ਤੋਂ ਬਾਅਦ ਜੌਨ ਚਾਹੇ ਉਮਰ ਭਰ ਲਾਸ਼ਾਂ ਨੂੰ ਠਿਕਾਣੇ ਲਾਉਣ ਦਾ ਤਰੀਕਾ ਤਰੀਕਾ ਲੱਭ ਚੁੱਕਿਆ ਸੀਗਾ, ਪਰ ਕਾਨੂੰਨ ਦੇ ਹੱਥ ਉਹਨੂੰ ਲੱਭਣ 'ਚ ਲੱਗੇ ਸੀਗੇ। ਜੋ ਸਾਰੇ ਮਰਡਰ ਹੋਏ ਸੀਗੇ, ਜੋ ਵੀ ਲੋਕ ਇਹਨਾਂ ਦੌਰਾਨ ਗਾਇਬ ਹੋਏ ਸੀਗੇ, ਪੁਲਿਸ ਨੂੰ ਕਿਸੇ ਨਾ ਕਿਸੇ ਨੂੰ ਲੈ ਕੇ ਹੁਣ ਸ਼ੱਕ ਹੋਣ ਲੱਗਾ। ਪੁਲਿਸ ਇਹਨਾਂ ਸਾਰੇ ਜਿਹੜੇ ਮਰਡਰ ਸੀਗੇ, ਉਹਨਾਂ ਨੂੰ ਇੱਕ ਕੜੀ 'ਚ ਜੋੜਨ ਦੀ ਹੁਣ ਕੋਸ਼ਿਸ਼ ਕਰ ਰਹੀ ਸੀ। ਜੌਨ ਦਾ ਪਲਾਨ ਓਲਿਵ ਨੂੰ ਓਲਿਵ ਨੂੰ ਲੈ ਕੇ ਵੀ ਉਹੀ ਸੀ ਕਿ ਉਹਨੂੰ ਮਾਰੇਗਾ ਤੇ ਲਾਸ਼ ਨੂੰ ਠਿਕਾਣੇ ਲਾ ਦੇਗਾ ਤੇ ਕਿਸੇ ਨੂੰ ਵੀ ਪਤਾ ਨਹੀਂ ਚੱਲੇਗਾ। ਪਰ ਇਸ ਵਾਰ ਕਈ ਚੀਜ਼ਾਂ ਸੀਗੀਆਂ ਜਿਹੜੀਆਂ ਉਹ ਜੌਨ ਦੇ ਖਿਲਾਫ ਚੱਲ ਗਈਆਂ। ਦਰਅਸਲ ਓਲਿਵ ਦੇ ਗਾਇਬ ਹੋਣ ਤੋਂ ਤੁਰੰਤ ਬਾਅਦ ਹੀ ਪੁਲਿਸ ਇਸ ਕੇਸ ਦੇ ਵਿੱਚ ਇਨਵੋਲਵ ਹੋ ਗਈ। ਬਾਕੀ ਸਾਰੇ ਕੇਸਾਂ ਦੀ ਵੀ ਜਾਂਚ ਸੀਗੀ ਜਿਹੜੀ ਉਹ ਚੱਲ ਰਹੀ ਸੀਗੀ, ਪਰ ਪੁਲਿਸ ਨੂੰ ਨਾ ਤਾਂ ਕਿਸੇ ਦੀ ਕੋਈ ਲਾਸ਼ ਮਿਲ ਰਹੀ ਸੀ ਤੇ ਨਾ ਹੀ ਕਿਸੇ ਕੇਸ 'ਚ ਕੁਝ ਖਾਸ ਲੀਡ ਉਹਨਾਂ ਦੇ ਸਾਹਮਣੇ ਆ ਰਹੀ ਸੀ। ਪਰ ਇਸ ਕੇਸ 'ਚ ਤਮਾਮ ਸਬੂਤ ਤੇ ਸੁਰਾਗ ਸੀਗੇ ਜਿਹੜੇ ਉਹ ਜੌਨ ਵੱਲ ਹੀ ਇਸ਼ਾਰਾ ਕਰ ਰਹੇ ਸੀਗੇ। ਦਰਅਸਲ ਓਲਿਵ ਨੇ ਆਪਣੀ ਇੱਕ ਸੈਕਟਰੀ ਨੂੰ ਜੌਨ ਦੇ ਬਾਰੇ ਦੱਸਿਆ ਸੀਗਾ ਕਿ ਉਹਦੇ ਨਾਲ ਮਿਲ ਕੇ ਇੱਕ ਬਿਜ਼ਨਸ ਖੋਲ੍ਹਣ ਦਾ ਜਿਹੜਾ ਉਹ ਪਲਾਨ ਕਰ ਰਹੀ। ਉਹ ਸੈਕਟਰੀ ਨੂੰ ਜੌਨ ਪਹਿਲਾਂ ਤੋਂ ਹੀ ਪਸੰਦ ਨਹੀਂ ਸੀ, ਉਹਨੂੰ ਉਹਦੇ ਤੇ ਪਹਿਲਾਂ ਤੋਂ ਹੀ ਸ਼ੱਕ ਸੀਗਾ। ਜਿਵੇਂ ਹੀ ਜਿਹੜੀ ਓਲਿਵ ਗਏ ਜਿਹੜੀ ਗਾਇਬ ਹੁੰਦੀ ਹੈ, ਤਾਂ ਪੁਲਿਸ ਇਨਵੋਲਵ ਜਦੋਂ ਇਸ ਕੇਸ ਦੇ ਵਿੱਚ ਹੁੰਦੀ ਹੈ ਤੇ ਸੈਕਟਰੀ ਤੁਰੰਤ ਹੀ ਜੌਨ ਦਾ ਜਿਹੜਾ ਉਹ ਨਾਮ ਲੈ ਦਿੰਦੀ ਹੈ ਕਿ ਆਖਰੀ ਵਾਰ ਓਲਿਵ ਨੂੰ ਜਿਹੜਾ ਆ ਉਹ ਜੌਨ ਦੇ ਨਾਲ ਹੀ ਜਦੋਂ ਮਿਲਣ ਜਾਣ ਵਾਲੀ ਸੀ, ਉਹਨੇ ਦੱਸਿਆ ਸੀਗਾ। ਉਸ ਤੋਂ ਬਾਅਦ ਉਹ ਕਿਸੇ ਨੂੰ ਨਹੀਂ ਦਿਸੀ ਤੇ ਨਾ ਹੀ ਕਦੇ ਮਿਲੀ। ਹੁਣ ਪੁਲਿਸ ਜੌਨ ਦੇ ਕੋਲ ਪਹੁੰਚਦੀ ਹੈ ਤੇ ਉਹਦੇ ਤੋਂ ਪੁੱਛਤਾਛ ਕਰਦੀ ਹੈ ਤੇ ਜੌਨ ਬਹੁਤ ਹੀ ਹੈ ਜਿਹੜਾ ਉਹ ਸਮਾਰਟਲੀ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਝੂਠ ਬੋਲ ਦਿੰਦਾ ਆ। ਕਹਿੰਦਾ ਹੈ ਕਿ ਓਲਿਵ ਉਹਨੂੰ ਮਿਲਣ ਜ਼ਰੂਰ ਵਾਲੀ ਸੀ, ਪਰ ਉਹਨੂੰ ਕਦੇ ਮਿਲ ਨਹੀਂ ਪਾਈ। ਉਸਨੇ ਕਿਹਾ ਕਿ ਮਿਲਣ ਦੀ ਗੱਲ ਹੋਈ ਸੀ, ਅਸੀਂ ਇੱਕ ਬਿਜ਼ਨਸ ਦਾ ਜਿਹੜਾ ਉਹ ਪਲਾਨ ਕਰ ਰਹੇ ਸੀਗੇ, ਪਰ ਓਲਿਵ ਕਦੀ ਵੀ ਉਹਦੇ ਘਰ ਨਹੀਂ ਪਹੁੰਚੀ। ਹੁਣ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਸੀ, ਪਰ ਹੁਣ ਉਹਨਾਂ ਦੇ ਉਹਨਾਂ ਨੂੰ ਸੀਗਾ ਜਿਹੜਾ ਉਹ ਜੌਨ ਤੇ ਜਿਹੜਾ ਸ਼ੱਕ ਹੋਣ ਲੱਗਾ ਸੀਗਾ। ਤਾਂ ਪੁਲਿਸ ਨੇ ਡਿਸਾਈਡ ਕੀਤਾ ਕਿ ਜੌਨ ਦਾ ਬੈਕਗਰਾਊਂਡ ਹੈ ਜਿਹੜਾ ਉਹ ਚੈੱਕ ਕਰੇਗੀ, ਪਤਾ ਕਰੇਗੀ ਕਿ ਇਹਦਾ ਬੈਕਗਰਾਊਂਡ ਕਿੱਦਾਂ ਇਹਦਾ ਆ। ਤਾਂ ਹੁਣ ਇਹਦਾ ਜਦੋਂ ਬੈਕਗਰਾਊਂਡ ਚੈੱਕ ਕੀਤਾ ਜਾਂਦਾ ਆ, ਤਾਂ ਹੁਣ ਇਹਦਾ ਕ੍ਰਿਮੀਨਲ ਰਿਕਾਰਡ ਸੀਗਾ ਉਹਨਾਂ ਦੇ ਕੋਲ। ਇਹ ਦੋ ਵਾਰ ਸੀਗਾ ਉਹ ਜੇਲ੍ਹ ਜਾ ਚੁੱਕਿਆ ਸੀਗਾ। ਇਸ ਤੋਂ ਬਾਅਦ ਪੁਲਿਸ ਨੇ ਉਹਦੇ ਘਰ ਜਾ ਕੇ ਜਿਹੜਾ ਆ ਉਹ ਪੁੱਛਗਿੱਛ ਕਰਨ ਦੇ ਬਾਰੇ 'ਚ ਸੋਚਿਆ। ਪੁਲਿਸ ਜਦੋਂ ਜੌਨ ਦੇ ਘਰ 'ਚ ਪਹੁੰਚੀ ਤਾਂ ਉੱਥੋਂ ਦਾ ਨਜ਼ਾਰਾ ਦੇਖ ਕੇ ਉਹ ਦੰਗ ਰਹਿ ਗਈ। ਜਿਵੇਂ ਅਸੀਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀਗਾ ਕਿ ਉੱਥੇ ਬਹੁਤ ਸਾਰੇ ਡਰਮ ਸੀਗੇ, ਉਹ ਸਾਰੇ ਡਰਮ ਐਸਿਡ ਦੇ ਨਾਲ ਭਰੇ ਹੋਏ ਸੀਗੇ। ਪੈਰ, ਕਈ ਸਾਰੇ ਦੰਦ ਉੱਥੇ ਰੱਖੇ ਹੋਏ ਸੀਗੇ। ਘਰ ਦੇ ਪਿੱਛੇ ਵੀ ਬਹੁਤ ਹੀ ਗਾੜ੍ਹਾ ਜਿਹਾ ਕੁਛ ਪਿਆ ਹੋਇਆ ਸੀਗਾ, ਜਿਹ 'ਚੋਂ ਬਹੁਤ ਹੀ ਬਦਬੂ ਆ ਰਹੀ ਸੀ। ਤਾਂ ਫੌਰਨ ਹੈ ਜਿਹੜਾ ਉਹ ਜਿਹੜਾ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਜਾਂਦਾ ਹੈ ਤੇ ਇੱਕ ਇੱਕ ਕਰਕੇ ਸਾਰੇ ਰਾਜ ਖੁੱਲ੍ਹਦੇ ਚਲੇ ਜਾਂਦੇ ਹੈ। ਘਰ ਦੀ ਤਲਾਸ਼ੀ ਲੈਣ ਤੋਂ ਬਾਅਦ ਤਮਾਮ ਸਬੂਤ ਹੈ ਜਿਹੜਾ ਪੁਲਿਸ ਦੇ ਹੱਥ ਲੱਗਣੇ ਸ਼ੁਰੂ ਹੋ ਜਾਂਦੇ ਆ ਤੇ ਪੁਲਿਸ ਨੇ ਬਗੈਰ ਦੇਰ ਕੀਤੇ ਜੌਨ ਨੂੰ ਹੈ ਜਿਹੜਾ ਗ੍ਰਿਫਤਾਰ ਕਰ ਲਿਆ। ਉਸ ਦੌਰਾਨ ਮੀਡੀਆ 'ਚ ਜਦੋਂ ਇਸ ਮਾਮਲੇ ਦਾ ਖੁਲਾਸਾ ਹੋਇਆ ਤਾਂ ਜੌਨ ਨੂੰ ਐਸਿਡ ਬਾਥ ਮਰਡਰਰ ਕਿਹਾ ਗਿਆ, ਕਿਉਂਕਿ ਲਾਸ਼ਾਂ ਨੂੰ ਐਸਿਡ 'ਚ ਡੁਬੋਣਾ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਨਹਿਲਾਉਣ ਵਰਗਾ ਸੀਗਾ। ਇੰਟਰੋਗੇਸ਼ਨ ਜਦੋਂ ਸ਼ੁਰੂ ਹੋਈ ਤਾਂ ਜੌਨ ਨੇ ਆਪਣੇ ਸਾਰੇ ਜੁਰਮ ਸੀਗੇ ਜਿਹੜੇ ਉਹ ਕਬੂਲ ਕਰ ਲਏ। ਪੁਲਿਸ ਦੇ ਕੋਲ ਪੰਜ ਜਿਹੜੀਆਂ ਉਹਨੇ ਹੱਤਿਆਵਾਂ ਕੀਤੀਆਂ ਸੀਗੀਆਂ ਉਹਦੇ ਰਿਕਾਰਡ ਸੀਗੇ, ਪਰ ਜੌਨ ਨੇ ਜਿਹੜੇ ਕੁੱਲ ਸੱਤ ਹੱਤਿਆਵਾਂ ਨੂੰ ਕਬੂਲਿਆ ਸੀਗਾ। ਪੁੱਛਤਾਛ ਦੇ ਦੌਰਾਨ ਜੌਨ ਨੇ ਖੁਦ ਨੂੰ ਲੈ ਕੇ ਵੀ ਕਈ ਸਾਰੇ ਖੁਲਾਸੇ ਕੀਤੇ, ਜਿਨ੍ਹਾਂ ਨੂੰ ਪੁਲਿਸ ਨੇ ਕਦੀ ਵੀ ਸੱਚ ਨਹੀਂ ਮੰਨਿਆ। ਉਹਨਾਂ ਖੁਲਾਸਿਆਂ 'ਚ ਇੱਕ ਸਨਸਨੀਖੇਜ਼ ਖੁਲਾਸਾ ਇਹ ਵੀ ਸੀਗਾ ਕਿ ਉਹ ਆਪਣਾ ਖੂਨ ਪੀਂਦਾ ਸੀਗਾ। ਜੌਨ ਨੇ ਦੱਸਿਆ ਕਿ ਬਚਪਨ 'ਚ ਉਹਦੇ ਜਿਹੜੇ ਮਾਤਾ ਪਿਤਾ ਸੀਗੇ ਉਹਨੂੰ ਬਹੁਤ ਜ਼ਿਆਦਾ ਮਾਰਦੇ ਕੁੱਟਦੇ ਸੀਗੇ, ਜਿਸ ਕਾਰਨ ਕਦੀ-ਕਦੀ ਉਹਦਾ ਖੂਨ ਨਿਕਲ ਆਉਂਦਾ ਸੀਗਾ, ਜਿਹਨੂੰ ਉਹ ਪੀਆ ਕਰਦਾ ਸੀ। ਇੰਨਾ ਹੀ ਨਹੀਂ, ਜੌਨ ਨੇ ਦੱਸਿਆ ਕਿ ਜਿਹੜੀਆਂ ਲਾਸ਼ਾਂ ਸੀਗੀਆਂ ਉਹਨਾਂ ਨੂੰ ਡਰਮ 'ਚ ਪਾਉਣ ਦਾ ਇੱਕ ਕਾਰਨ ਇਹ ਵੀ ਸੀਗਾ ਕਿ ਉਹ ਚਾਹੁੰਦਾ ਸੀਗਾ ਕਿ ਲਾਸ਼ ਨਾ ਮਿਲੇ ਤਾਂ ਉਹ ਕਦੇ ਨਹੀਂ ਫੜਿਆ ਜਾਏਗਾ, ਕਿਉਂਕਿ ਲਾਸ਼ ਦੇ ਬਗੈਰ ਕ੍ਰਾਈਮ ਕਿਵੇਂ ਦਾ, ਕ੍ਰਾਈਮ ਦੇ ਬਗੈਰ ਕੋਈ ਆਰੋਪੀ ਨਹੀਂ। ਤਾਂ ਇਸੇ ਤਰ੍ਹਾਂ ਹੀ ਹੈ ਜਿਹੜਾ ਉਹ ਜੌਨ ਹੈਕ ਫੜਿਆ ਜਾਂਦਾ ਆ ਤੇ ਉਹਨੂੰ ਸਜ਼ਾਏ ਮੌਤ ਦੀ ਹੈ ਜਿਹੜੀ ਉਹ ਸਜ਼ਾ ਮਿਲਦੀ ਹੈ। ਤੇ ਇਹ ਸੀਗੀ ਅੱਜ ਦੀ ਕਹਾਣੀ। ਐਵੇਂ ਦੀਆਂ ਹੀ ਹੋਰ ਕਹਾਣੀਆਂ ਦੇ ਨਾਲ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਅਸੀਂ ਕੱਲ੍ਹ ਇੱਕ ਫਿਰ ਨਵੀਂ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਧੰਨਵਾਦ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।